ਹਾਂਜੀ ਮਿੱਤਰੋ, ਅੱਜ ਆਪਾਂ ਗੱਲ ਕਰਦੇ ਹਾਂ ਜੀਰੀ ਬਾਰੇ। ਆਪਾਂ ਜਿਹੜੀ ਸਰਕਾਰ ਵੀ ਕਹਿ ਦਿੰਦੀ ਹੈ ਵੀ ਜੀਰੋ ਊਂ ਬੀਜੋ, ਪਾਣੀ ਦੀ ਬਚਤ ਹੋ ਜੂਗੀ, ਜੀਰੀ ਮੰਨ ਲਓ ਵਾਹ ਕੇ ਊਂ ਬੀਜ ਲਓ ਵੀ ਲਾਓ ਨਾ ਦੂਜੂ। ਇੱਕ ਆਪਣੇ ਭਰਾ ਨੇ ਜੀਰੀ ਬੀਜੀ ਸੀ, ਮਹੀਨਾ ਹੋ ਗਿਆ ਜੀਰੀ ਬੀਜੀ ਨੂੰ। ਹੁਣ ਉਹ ਤੁਹਾਨੂੰ ਜੀਰੀ ਦੇ ਦਿਖਾ ਦਿੰਦੇ ਹਾਂ ਹਾਲਾਤ, ਤੇ ਜੀਰੀ ਉਹ ਬਾਈ ਵਾਹੀ ਜਾਂਦਾ ਗਾ। ਵਾਹੁਣ ਦਾ ਮਤਲਬ ਕੀ ਹੋਇਆ, ਵਾਹੁਣ ਦਾ ਕਾਰਨ ਕਿਉਂਕਿ ਉਹ ਕਾਮਯਾਬ ਨਹੀਂ ਹੋਈ। ਸਰਕਾਰ ਪਹਿਲਾਂ ਪਿਛਲੇ ਸਾਲ ਕਹਿੰਦੀ ਸੀ ਪੰਦਰਾਂ ਸੌ ਰੁਪਇਆ ਦੇਵਾਂਗੇ, ਐਤਕੀ ਸਰਕਾਰ ਕਹਿ ਰਹੀ ਸੀ ਪੱਚੀ ਸੌ ਰੁਪਇਆ ਦੇਵਾਂਗੇ ਕਿੱਲੇ ਏਕੜ ਮਗਰ, ਜਿਹੜਾ ਕਿਸਾਨ ਜੀਰੀ ਊਂ ਬੀਜੂਗਾ। ਹੁਣ ਤੁਹਾਨੂੰ ਉਹ ਬੀਜੀ ਹੋਈ ਦਿਖਾ ਦਿੰਦੇ ਆਪਾਂ ਵੀ ਉਹ ਜੀਰੀ ਦੇ ਕਹੇ ਜਿਹੇ ਹਾਲਾਤ ਨੇ। ਆਹ ਦੇਖੋ ਬਾਈ ਜੀ, ਜੀਰੀ ਵਾਹੀ ਜਾਂਦਾ ਕਿਸਾਨ। ਵਾਹੁਣ ਦੀ ਕੀ ਮਜਬੂਰੀ ਹੋ ਗਈ, ਕਾਮਯਾਬ ਨਹੀਂ ਹੋਈ, ਕਿਉਂਕਿ ਇਹਨੇ ਜੀਰੀ ਬਹੁਤ ਵਧੀਆ ਸ਼ੌਂਕ ਨਾਲ ਬੀਜੀ ਸੀ। ਹੁਣ ਟਰੈਕਟਰ ਦੀ ਆਵਾਜ਼ ਦਿਖਾਣਾ, ਦੇਖੋ ਵਾਹੁਣ ਦਾ ਮਤਲਬ, ਕਿਉਂਕਿ ਜੀਰੀ ਬਾਈ ਜੀ ਇਹਨੇ ਬਹੁਤ ਵਧੀਆ ਸ਼ੌਂਕ ਨਾਲ ਬੀਜੀ ਸੀ, ਖਰਚਾ ਵੀ ਫੁੱਲ ਕਰਤਾ ਸੀ, ਕਾਮਯਾਬ ਨਹੀਂ ਹੋਈ। ਇਹ ਪਤਾ ਨਹੀਂ ਵੀ ਕੀ ਕਾਰਨ ਰਹਿ ਗਿਆ, ਕਿਉਂ ਨਹੀਂ ਕਾਮਯਾਬ ਹੋਈ। ਤੁਸੀਂ ਦੇਖ ਲਓ, ਹੁਣ ਇਹ ਬਾਹੂ ਨਹੀਂ ਜ਼ਿਮੀਂਦਾਰ ਜਿਮੀ ਜੀਰੀ ਤਾਂ ਹੋਰ ਕੀ ਕਰੂਗਾ। ਆ ਦੇਖੋ ਕਿੰਨੇ ਕਿੰਨੇ ਕੁ ਬੂਝੇ ਨੇ, ਇਹਨੂੰ ਇੱਕ ਮਹੀਨਾ ਹੋ ਗਿਆ ਬੀਜੀ ਨੂੰ, ਕਿਤੇ ਹੈਗਾ ਬੂਝਾ ਕਿਤੇ ਨਹੀਂ ਹੈਗਾ। ਅੱਕ ਕੇ ਮਜਬੂਰ ਹੋ ਕੇ ਜੱਟ ਨੂੰ ਇਹ ਜੀਰੀ ਵਾਹੁਣੀ ਪੈ ਰਹੀ ਆ। ਤੇ ਤੁਹਾਨੂੰ ਆਪਾਂ ਨਾਲ ਲੱਗੀ ਜਿਹੜੀ ਜੀਰੀ ਨੂੰ ਹਲੇ ਕੁੱਲ ਦਸ ਪੰਦਰਾਂ ਦਿਨ ਹੋਏ ਨੇ, ਉਹਦੇ ਨਾਲ ਲੱਗ ਲਾਈ ਹੋਈ ਆ ਇੱਕ ਕਿੱਲੇ ਦੇ ਵਿੱਚ ਜੀਰੀ। ਤੇ ਇਹ ਇੱਕ ਕਿੱਲੀ ਬੀਜਿਆ ਸੀ ਬਾਈ ਨੇ, ਤੇ ਆਹ ਵਿਹਲਾ ਪਿਆ ਗਿਆ, ਛੱਡਤਾ ਸੀ ਵੀ ਦੇਖਦੇ ਹਾਂ ਟਰਾਇਲ ਲਾ ਕੇ ਆਪਾਂ, ਤੇ ਕਾਮਯਾਬ ਬਾਈ ਜੀ ਹੋਈ ਨਹੀਂ। ਹੁੰਦੀ ਬਹੁਤ ਥਾਈਂ ਕਾਮਯਾਬ ਹੋ ਜਾਂਦੀ ਹੈ ਜੀਰੀ, ਬਹੁਤ ਭਰਾਵਾਂ ਦੀ ਵਧੀਆ ਵੀ ਹੋ ਜਾਂਦੀ ਹੈ, ਪਰ ਇਹ ਨਹੀਂ ਪਤਾ ਵੀ ਇਹ ਕੀ ਕਾਰਨ ਹੋਇਆ। ਹੁਣ ਇਹ ਕੀ ਪੱਚੀ ਸੌ ਰੁਪਇਆ ਚੱਟੂਗਾ ਇਹ ਸਰਕਾਰ ਦਾ ਦਿੱਤਾ ਹੋਇਆ, ਜਦੋਂ ਜੀਰੀ ਨਾ ਹੋਈ। ਜੀਰੀ ਜੇ ਹੁਣ ਇਹਨੇ ਬਾਈ ਨੇ ਕਾਮਯਾਬ ਕਰਨੀ ਹੋਈ ਤਾਂ ਜੀਰੀ ਇਹ ਬਾਈ ਜੀ ਪੰਜਾਹ ਪੰਜਾਹ ਮਣ ਤੋਂ ਟੱਪਦੀ ਨਹੀਂ, ਚਾਲੀ ਪੰਤਾਲੀ ਮਣ ਦੀ ਔਸਤ ਜੀ ਲਾਉਂਦੇ ਸੀ, ਪਰ ਅੱਕ ਕੇ ਵਾਹਤਾ, ਕਿਉਂਕਿ ਤੁਹਾਨੂੰ ਪਤਾ ਹਰੇਕ ਜੇ ਦੋ ਮਣ ਵੀ ਦਾਣੇ ਵੱਧਦੇ ਨੇ ਕਿਸੇ ਕਿਸਾਨ ਦੇ, ਉਹ ਵੀ ਬਾਈ ਸਹਾਰਾ ਭਾਲਦਾ ਗਾ ਦੋ ਦਾਣਿਆਂ ਦਾ। ਤੇ ਆਹ ਦੇਖ ਲਓ ਬਾਈ, ਆਹ ਨਾਲ ਇਹਨੂੰ ਆਹ ਜੀਰੀ ਲੱਗੀ ਨੂੰ ਸਿਰਫ ਦਸ ਬਾਰਾਂ ਕੁ ਦਿਨ ਹੋਏ ਨੇ। ਇਹ ਵੀ ਕਿਸੇ ਗਵਾਂਢੀ ਨੇ ਇਹਦੇ ਨਾਲ ਲਾਈ ਹੋਈ ਆ। ਤੇ ਇਹ ਜੀਰੀ ਦਾ ਦੇਖੋ ਕਿੰਨਾ ਫਰਕ ਆ, ਤੇ ਇੱਧਰ ਆਹ ਜੀਰੀ ਦਾ ਦੇਖ ਲਓ ਕੀ ਹਾਲਾਤ ਨੇ। ਜੱਟ ਨੂੰ ਬਾਈ ਜੀ ਜੀਰੀ ਵਾਹੁਣਾ ਮਜਬੂਰੀ ਹੋ ਜਾਂਦੀ ਆ ਕਿਸਾਨ ਦੀ ਜੀਰੀ ਵਾਹੁਣ ਦੀ, ਤੇ ਨਹੀਂ ਜੀਰੀ ਕੌਣ ਵਾਹੁੰਦਾ ਗਾ। ਆਹ ਦੇਖੋ ਕੀ ਆ ਜੀਰੀ ਨੂੰ ਰੱਖ ਕੇ ਕਰੂਗਾ ਇਹ ਕਿਸਾਨ। ਦੇਖੋ ਆਪਾਂ ਤਾਂ ਇਹੀ ਸਲਾਹ ਦਿੰਦੇ ਹਾਂ, ਜੇ ਕੋਈ ਬੀਜਦਾ ਤਾਂ ਬੀਜੋ ਬਾਈ ਜੀ, ਜ਼ਰੂਰ ਬੀਜੋ, ਪਰ ਜੇ ਕਾਮਯਾਬ ਨਹੀਂ ਹੁੰਦੀ ਅੱਕ ਕੇ ਵਾਹ ਕੇ ਆਪਦੀ ਬਾਈ ਜੀ ਦੂਜੀ ਜੀਰੀ ਲਾ ਲਓ, ਵਾਹਣ ਵਿਹਲਾ ਨਾ ਰੱਖੋ। ਕਿਉਂ ਅੱਜ ਕੱਲ੍ਹ ਤੁਹਾਨੂੰ ਪਤਾ ਬਾਈ ਜੀ ਅੱਗੇ ਹਰੇਕ ਦੇ ਹਾਲਾਤ ਮਾੜੇ ਨੇ, ਕਿਸੇ ਦੇ ਚੰਗੇ ਨੇ ਕਿਸੇ ਦੇ ਮਾੜੇ ਨੇ, ਪਰ ਆਪਾਂ ਇੱਕ ਇੱਕ ਦਾਣੇ ਮਗਰ ਫਿਰਦੇ ਆਂ ਵੀ ਆਪਾਂ ਨੂੰ ਦੋ ਮਣ ਦਾਣੇ ਇੱਥੋਂ ਵੀ ਵੱਧ ਜਾਣ, ਦੋ ਮਣ ਦਾਣੇ ਆਹ ਵਾਹਣ ਚੋਂ ਵੀ ਵੱਧ ਜਾਣ। ਜਦੋਂ ਨਹੀਂ ਵੱਧਦੇ ਤਾਂ ਮਜਬੂਰ ਹੋ ਕੇ ਆਪਾਂ ਨੂੰ ਕੋਈ ਨਾ ਕੋਈ ਕਦਮ ਚੱਕਣਾ ਪੈ ਜਾਂਦਾ ਗਾ। ਹੁਣ ਇਹ ਜੀਰੀ ਵਾਹੁਣ ਦਾ ਮਤਲਬ ਬਾਈ ਦਾ ਇਹੀ ਆ ਵੀ ਹੁਣ ਮੈਂ ਭਰਾ ਨਾਲ ਗੱਲ ਕਰੀ ਸੀ, ਇਹ ਕਹਿੰਦਾ ਵੀ ਮੈਂ ਜੀਰੀ ਦੂਜੀ ਲਾਊਂ ਬਾਈ ਜੀ ਆਪਣੀ ਪਰਮਲ, ਤੇ ਇਹ ਹੁਣ ਮੈਨੂੰ ਵਾਹੁਣਾ ਪਊਗਾ, ਮਜਬੂਰ ਹੋ ਕੇ ਵਾਹੁਣੀ ਪਈ ਆ ਇਹਨੂੰ ਜੀਰੀ। ਆਹ ਦੇਖੋ ਬਾਈ ਜੀ, ਵਾਹਣ ਵੀ ਰਮਾਇਆ, ਰੇਹ ਵੀ ਪਾਤੀ ਸੀ, ਦਵਾਈਆਂ ਵੀ ਬਾਈ ਨੇ ਕਰਤੀਆਂ ਤੇ ਡੀਏਪੀ ਜੋ ਵੀ ਇਹਦੇ ਵਿੱਚ ਰੇਹ ਕੂੜਾ ਪੈਂਦਾ ਬਾਈ ਜੀ, ਸਾਰਾ ਦੂਜੀ ਜੀਰੀ ਵੱਲ ਨੂੰ ਪਾਇਆ, ਪਰ ਕਾਮਯਾਬ ਨਹੀਂ ਹੋਈ ਇਹ ਜੀਰੀ। ਤਾਂ ਅੱਕ ਕੇ ਮਜਬੂਰ ਹੋ ਕੇ ਬਾਈ ਨੂੰ ਜੀਰੀ ਵਾਹੁਣੀ ਪੈ ਰਹੀ ਹੈ। ਚੰਗੀ ਲੱਗੀ ਤਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ।